ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3 ਤਰੀਕ ਦੇ ਇਕੱਠ ਬਾਰੇ ਜੋ bhagwan maan ਦੀ ਰਿਹਾਇਸ਼ ਦੇ ਅੱਗੇ ਸੰਗਰੂਰ 'ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ, ਕਾਫੀ ਗੱਲਾਂ ਬਾਤਾਂ ਨੇ, ਮੇਰਾ ਵੀਰ ਸਾਰੇ ਧਿਆਨ ਨਾਲ ਸੁਣ ਲਿਓ, ਕਿਉਂਕਿ ਬੜੀਆਂ ਤਿਕੜਮਬਾਜ਼ੀਆਂ ਖੇਡ ਰਹੀ ਹੈ ਸਰਕਾਰ, ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਅੱਜ ਸਿਮਰਨਜੀਤ ਸਿੰਘ ਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਿਰਾਓ ਕੀਤਾ ਗਿਆ, ਇੱਕ ਐਮਪੀ ਦਾ, ਲੋਕਾਂ ਦਾ ਚੁਣਿਆ ਹੋਇਆ ਐਮਪੀ ਆ, ਉਹਨੂੰ ਕਿਵੇਂ ਘਰੇ ਨਜ਼ਰਬੰਦ ਕਰ ਲਿਆ, ਘੇਰ ਲਿਆ। 3 ਤਰੀਕ ਦੇ ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜ਼ੋਰ ਲੱਗਿਆ ਅੱਡੀ ਚੋਟੀ ਦਾ, ਪਰ ਲੋਕ ਪੰਜਾਬ ਦੇ ਪੱਬਾਂ ਭਾਰ ਆ। ਉਹ ਕਿਹੜਾ ਜ਼ਿਲ੍ਹਾ, ਉਹ ਕਿਹੜਾ ਪਿੰਡ ਆ, ਉਹ ਕਿਹੜਾ ਸ਼ਹਿਰ ਆ, ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਬਾਈ ਟਰਾਲੀਆਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਾਈ ਟਰੱਕ ਕਰਾ ਲਏ, ਕੋਈ ਕਹਿੰਦਾ ਬਾਈ ਬੱਸਾਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਾਈ ਵੈਨਾਂ ਲੈ ਕੇ ਆ ਰਹੇ ਆ। ਸੋ ਇੱਕ ਤਾਂ ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੀ, ਇਹ ਪੂਰਾ ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ, ਕਹਿੰਦੇ ਬਾਈ ਸਾਨੂੰ ਮੁਨਸ਼ੀ ਦਾ ਫੋਨ ਆਇਆ, ਕੋਈ ਕਹਿੰਦਾ ਐਸਐਚਓ ਦਾ ਫੋਨ ਆਇਆ, ਉੱਥੇ ਨਹੀਂ ਜਾਣਾ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਡਾਂਗਾਂ ਪੈਣਗੀਆਂ। ਕੋਈ ਗੱਲ ਨਹੀਂ, ਕਰ ਲਿਓ ਚਾਅ ਪੂਰੇ, ਡਾਂਗਾਂ ਮਾਰਨ ਵਾਲੇ ਵੀ ਲਾਹ ਲਿਓ ਰੀਝ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਆਵਾਂਗੇ। ਹੁਣ ਪਿੱਛੇ ਹਟਣ ਵਾਲੀ ਗੱਲ ਨਹੀਂ ਰਹਿ ਗਈ, ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਲੜਾਈ ਆ। ਮਸਲਾ ਕੱਲਾ bhana sidhu ਨਹੀਂ ਰਹਿ ਗਿਆ। ਜੋ ਤੁਸੀਂ ਆਵਾਜ਼ ਦੱਬ ਰਹੇ ਹੋ, ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਤੁਸੀਂ ਕਰੀ ਬੈਠੇ ਆ, ਇਹ ਉਹਦੇ ਲਈ ਲੜ ਰਹੇ ਆ। ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ, ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਗੈਂਗਸਟਰਾਂ ਦਾ ਸਫਾਇਆ ਕਰਨ ਲਈ, ਜੋ ਪਿਛਲੇ ਦਿਨਾਂ 'ਚ ਝੂਠੇ ਮੁਕਾਬਲੇ ਹੋਏ ਆ ਤੇ ਤੁਸੀਂ ਗੈਂਗਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦਿਓਗੇ, ਜਾਣੀ ਕਿ ਅੱਡੋ ਅੱਡੀ ਤਰੀਕੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਆਵਾਜ਼ਾਂ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਕੋਈ ਪਰਵਾਹ ਨਹੀਂ ਕਰਨੀ। ਜੇ ਕੋਈ ਐਸਐਚਓ, ਕੋਈ ਡੀਐਸਪੀ, ਕੋਈ ਮੁਨਸ਼ੀ, ਕੋਈ ਹੋਰ ਅਧਿਕਾਰੀ ਫੋਨ ਕਰਦਾ, ਡਰਾਉਂਦਾ, ਉਹਦੀ ਰਿਕਾਰਡਿੰਗ ਕਰ ਲਓ, ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਫਲਾਣੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ, ਡੀਐਸਪੀ ਫੋਨ ਕਰਦਾ, ਕੋਈ ਮੁਨਸ਼ੀ ਫੋਨ ਕਰਦਾ, ਤੁਹਾਡੇ ਘਰਾਂ ਚ ਆਉਂਦੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰੋ। ਇਹਨਾਂ ਦੇ ਜ਼ਬਰ ਦਾ ਜੋ ਤਾਨਾਸ਼ਾਹ ਰਵੱਈਆ ਅਪਣਾਇਆ ਹੋਇਆ ਇਹਨਾਂ ਨੇ, ਉਹਦਾ ਵੀ ਲੋਕਾਂ ਨੂੰ ਪਤਾ ਲੱਗੇ, ਇਹ ਸਾਹਮਣੇ ਨੰਗੇ ਹੋਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ। ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨਾਲ ਦੀ ਨਾਲ ਡਰੋ ਨਾ, ਡਰ ਕੇ ਅੱਜ ਘਰਾਂ 'ਚ ਬੈਠ ਕੇ, ਯਾਦ ਰੱਖੋ, ਘਰਾਂ 'ਚ ਬੈਠਣ ਨੂੰ ਦੱਬਣਗੇ ਫਿਰ। ਭੁੱਲ ਜਾਓ ਵੀ ਤੁਹਾਡੇ ਘਰਾਂ 'ਚ ਅੱਗ ਪਹੁੰਚਣੀ ਨਹੀਂ, ਸੇਕ ਪਹੁੰਚਣਾ ਨਹੀਂ। ਹੁਣ ਵੇਲਾ ਡਰਨ ਦਾ ਨਹੀਂ, ਦਹਿਸ਼ਤ ਪਾਉਣਗੇ ਪੂਰਾ ਮਾਹੌਲ, ਜਿਵੇਂ ਉਦੋਂ ਡਿਬਰੂਗੜ੍ਹ ਵੇਲੇ ਬਣਾਇਆ ਸੀਗਾ, ਟੀਮਾਂ ਮੰਗਾ ਲਈਆਂ ਬਾਹਰੋਂ, ਸੈਂਟਰ ਤੋਂ ਮੰਗਾ ਲਈਆਂ ਫੋਰਸਾਂ, ਨੈੱਟ ਬੰਦ ਕਰਤੇ ਜੀ। ਹੁਣ ਵੀ ਉਹ ਪੂਰਾ ਵਰਤਾਂਤ ਐ ਸਿਰਜਣਗੇ ਮੀਡੀਆ ਰਾਹੀਂ, ਦੇਖੋ ਜੀ ਛਾਉਣੀ 'ਚ ਤਬਦੀਲ ਕਰਤਾ ਸੰਗਰੂਰ ਜੀ, ਸਾਰੇ ਪੰਜਾਬ ਦੀ ਪੁਲਿਸ ਲਿਆ ਲਈ ਜੀ। ਕੋਈ ਗੱਲ ਨਹੀਂ, ਪੰਜਾਬ ਦੀ ਛੱਡੋ ਚਾਹੇ ਯਾਰ ਇਹ ਸੈਂਟਰ ਦੀਆਂ ਸਾਰੀਆਂ ਫੋਰਸਾਂ ਲਿਆ ਕੇ ਇੱਥੇ ਲਾ ਦੇ, ਪਰ ਮੈਂ ਇੱਕੋ ਹੀ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ, ਸਾਡੇ ਰਹਿਬਰਾਂ ਦਾ, ਯੋਧਿਆਂ ਦਾ ਇੱਕੋ ਸਿਧਾਂਤ ਰਿਹਾ, ਉਹਨਾਂ ਦਾ ਕਹਿਣਾ ਰਿਹਾ ਜ਼ਬਰ ਦੇ ਖਿਲਾਫ ਈਨ ਨਹੀਂ ਮੰਨਣੀ, ਜ਼ੁਲਮ ਦੇ ਖਿਲਾਫ ਡਟ ਕੇ ਟਾਕਰਾ ਕਰਨਾ। ਸਭ ਤੋਂ ਵੱਡੀਆਂ ਉਦਾਹਰਨਾਂ ਸਾਡੇ ਕੋਲ ਸਾਡੇ ਗੁਰੂਆਂ ਦੀਆਂ ਹੈ। ਜ਼ਬਰ ਦਾ ਸਬਰ ਨਾਲ ਮੁਕਾਬਲਾ ਕਿਵੇਂ ਕੀਤਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਕੋਈ ਗੱਲ ਨਹੀਂ ਭਗਵੰਤ ਸਿਆਂ, ਜੇ ਤੇਰੇ ਹਲੇ ਮਨ 'ਚ ਕੋਈ ਹੈਗਾ ਵੀ ਹੋਰ ਮੈਂ ਲੋਕਾਂ ਨੂੰ ਕੁੱਟਮਾਰ ਕਰਨੀ ਹੈ, ਹਲੇ ਤੇਰਾ ਚਾਅ ਪੂਰਾ ਨਹੀਂ ਹੋਇਆ, ਜੇਲ੍ਹਾਂ ਸੁੱਟ ਕੇ NSA ਵੀ ਲਾ ਕੇ ਤੂੰ ਦੇਖ ਲਿਆ, ਅੱਜ ਵੀ ਉਹਨਾਂ ਨੌਜਵਾਨਾਂ ਤੇ ਹੱਥ ਢਾਹ ਰਿਹਾ ਹੈ। ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ, ਮੂਸੇ ਵਾਲਾ ਮਸਲਾ ਵੀ ਤੁਸੀਂ ਵਿੱਚ ਹੀ ਰੋਲਤਾ, ਉਹਦੇ ਕਤਲ ਦੇ ਸਿੱਧੇ ਰੂਪ ਤੁਸੀਂ ਜ਼ਿੰਮੇਵਾਰ ਹੋ। ਉਦੋਂ ਵੀ ਲੋਕ ਉੱਠ ਖੜਦੇ ਚੰਗੇ ਰਹਿੰਦੇ, ਪਰ ਲੋਕ ਚੁੱਪ ਰਹੇ। ਸੋ ਮੇਰਾ ਵੀਰ, ਇੱਕ ਤਾਂ ਧਿਆਨ ਨਾਲ ਸਾਰੀਆਂ ਗੱਲਾਂ ਸੁਣ ਲਿਓ ਕਿ ਆਪਾਂ ਹਰ ਹਾਲਤ ਦੇ ਵਿੱਚ 3 ਤਰੀਕ ਨੂੰ
ਟਰੈਵਲ ਏਜੰਟਾਂ ਦੇ ਵਿਰੁੱਧ
ਆਹ ਸੁਣਿਓ।
ਜਿੱਥੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ, ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ, ਕਿਸੇ ਨੂੰ ਮਲੇਸ਼ੀਆ ਚੋਂ, ਕਿਸੇ ਨੂੰ ਸਿੰਗਾਪੁਰ ਚੋਂ, ਅਰਮੀਨੀਆ ਚੋਂ, ਲੀਬੀਆ ਚੋਂ ਮੈਂ ਕੱਢ ਕੇ ਲਿਆਇਆ। ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿੰਦਾ ਹੁੰਦਾ ਸੀ, ਇਹ ਟਰੈਵਲ ਏਜੰਟ ਜੜ ਨੇ ਇਹਦੀ, ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ, ਪਰ ਇੱਕ ਕਾਨੂੰਨੀ ਕੰਮ ਹੈ ਨਾ, ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੀ ਗਲੀ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੱਢ ਦਿਓ, ਜੇ ਕੋਈ ਕ੍ਰਾਈਮ ਕਰਕੇ ਭੱਜ ਕੇ ਲੱਤਾਂ ਵੱਢ ਦਿਓ, ਇਹ ਤਾਂ ਹੈ ਨਹੀਂ ਨਾ, ਆਪਣੇ ਕਾਨੂੰਨ ਮੁਤਾਬਕ ਹੈ। ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਹਾਂ ਪਹਿਲੀ, ਸੈਂਟਰ ਨਾਲ ਅਸੀਂ ਗੱਲ ਕਰ ਲਈ, ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ।
ਇਹ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉੱਥੇ ਲੋਕ ਸਭਾ 'ਚ ਬੋਲਦੇ ਰਹੇ ਟਰੈਵਲ ਏਜੰਟਾਂ ਦੇ ਖਿਲਾਫ। ਉਹ ਜਨਾਬ, ਤੁਸੀਂ ਤਾਂ ਬਹੁਤ ਕੁਝ ਬੋਲਿਆ, ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ, ਆ ਬੋਰਡਾਂ ਦੀਆਂ ਫੋਟੋਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ, ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ, ਵੀਆਈਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ, ਪਰ ਗੱਲ ਪੂਰੀ ਕਿਹੜੀ ਕੀਤੀ ਹੈ ਵੀ ਦੱਸ ਦਿਓ ਮੈਨੂੰ। ਹੁਣ ਤੱਕ ਦੱਸ ਦਿਓ, 14,000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਦੇ ਏਜੰਟਾਂ ਦੀ, ਤੇ ਲਾਇਸੈਂਸ ਏਜੰਟ ਨੂੰ ਸਰਕਾਰ ਦਿੰਦੀ ਆ, ਸੂਬਾ ਸਰਕਾਰਾਂ।
ਇਹ ਜਿੰਨੇ ਤੁਹਾਡੇ ਹਜ਼ਾਰਾਂ ਏਜੰਟ ਬੈਠੇ ਨੇ ਲੱਖਾਂ ਪੰਜਾਬ 'ਚ, ਇਹ ਲਾਇਸੈਂਸ ਆ ਉਹਨਾਂ ਕੋਲੇ? ਲਾਇਸੈਂਸ ਤੁਸੀਂ ਜਾਰੀ ਕੀਤੇ ਆ?
ਜਿਹੜੀ ਕੁੜੀ ਨੇ ਪਰਚਾ ਕਰਾਇਆ, ਉਹਦੇ ਕੋਲ ਲਾਇਸੈਂਸ ਨਹੀਂ ਹੈਗਾ।
ਜੀ ਬਿਲਕੁਲ।
ਜਿਹਨੇ ਮੋਹਾਲੀ ਵਾਲਾ ਪਰਚਾ ਕਰਾਇਆ ਬਈ, ਉਹ ਤੇ ਪਹਿਲਾਂ ਪਰਚਾ ਹੋਇਆ ਹੋਇਆ 400।
ਜਿਹੜੀ ਨੇ ਲੁਧਿਆਣੇ ਵਾਲਾ ਪਰਚਾ, ਉਹਦੇ ਵੀ 420 ਦੇ ਪਰਚੇ ਆ, 420 ਦੇ ਪਰਚੇ ਆ ਉਹਦੇ ਤੇ।
ਉਹ ਤੇ ਪਰਚੇ ਨੇ, ਹਾਂ, ਕਿੰਨੇ ਪਰਚੇ ਨੇ ਉਹਦੇ ਕਰ ਲਓ।
ਜਿਹੜੀ ਬੀਬੀ ਨੇ ਮੁਕੱਦਮਾ ਕਰਾਇਆ ਪਹਿਲਾਂ, ਜਿਹੜੀ ਕਹਿੰਦੀ ਭਾਨਾ 10,000 ਮੰਗਦਾ,
ਨਾ ਲਾਇਸੈਂਸ ਉਹਦੇ ਕੋਲ।
ਨਾਲ ਲਾਇਸੈਂਸ ਹੈ, ਨਾਲੇ ਪਰਚੇ ਹੈ, ਉਹ ਸ਼ਰੇਆਮ ਫਿਰਦੇ ਆ। ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ ਕਿ ਕਾਨੂੰਨ ਤੋਂ ਉੱਤੇ ਨਹੀਂ ਕੋਈ ਹੋ ਗਿਆ। ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਬੀ ਲਾ ਦਈਏ ਭਾਨੇ ਤੇ, ਇੱਕ ਚੈਨੀ ਖੋਹਣ ਲੱਗ ਗਿਆ, ਇਹ ਕਾਨੂੰਨ ਹੈ?
ਚੰਡੀਗੜ੍ਹ
ਭਾਨਾ ਦਾ 1000 ਮੰਗਦਾ, ਇਹ ਕਾਨੂੰਨ ਹੈ? ਇੱਕ ਪਰਚਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਰਿਮਾਂਡ ਨਹੀਂ ਮੁੱਕਦਾ, ਪਹਿਲਾ ਪਰਚਾ ਰਿਮਾਂਡ ਨਹੀਂ ਮੁੱਕਦਾ, ਪਹਿਲਾ ਪਰਚਾ। ਆ ਬੈਠਾ ਵਿਚਾਰਾ ਘਰੇ ਬੈਠਾ ਹੈ, ਕਿਸੇ ਏਜੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ। ਇਹ ਕਾਨੂੰਨ ਹੈ ਕਿ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਨੇ ਦੇ ਭਰਾ ਤੇ ਅਮਨੇ ਤੇ? ਇਹ ਕਾਨੂੰਨ ਹੈ? ਇਹ ਕਾਨੂੰਨ ਹੈ ਕਿ ਅੱਜ ਉਹ ਵਿਚਾਰੀ ਬੀਬੀ ਬੋਲੀ, ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਿਹਾ, ਕੀ ਨਾਮ ਉਹਦਾ,
ਗੋਲਡੀ।
ਗੋਲਡੀ ਧੂਰੀ ਵਾਲਾ ਮੁੰਡਾ ਐਮਐਲਏ, ਉਹਦੇ ਘਰੋਂ ਬੋਲੀ ਅੱਜ ਕੁੜੀ, ਉਹ ਕੀ ਖੰਗੂੜਾ ਕਹਿ ਦਿੰਦਾ ਉਹਨੂੰ, ਪਤਾ ਨਹੀਂ ਪੂਰਾ ਨਾਂ ਕੀ ਆ,
ਸਿਮਰਤ ਖੰਗੂੜਾ।
ਸਿਮਰਤ ਖੰਗੂੜਾ ਬੋਲੀ ਕੁੜੀ ਵੀ ਇਹ ਜ਼ਬਰ ਕਰ ਰਿਹਾ, ਘਾਣ ਕਰ ਰਿਹਾ ਲੋਕਤੰਤਰ ਦਾ ਜੀ, ਲੋਕਾਂ ਦੀ ਆਵਾਜ਼ ਦੱਬ ਰਿਹਾ। ਅੱਜ ਹੀ ਹੱਥ ਨੇ ਗੋਲਡੀ ਧੂਰੀ ਵਾਲੇ ਦੇ ਘਰੇ ਵਿਜੀਲੈਂਸ ਦਾ ਸੰਮਣ ਆ ਗਿਆ ਵੀ ਆਇਆ ਤੜਕੇ ਆ ਜਾਵੇ, ਪੇਸ਼ ਹੋ ਜਾ।
ਇਹ ਜਿਹੜਾ ਮਰਜ਼ੀ ਬੋਲੇ, ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਧੱਕਾ।
ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ 'ਚ, ਭਾਨੇ ਦੇ ਹੱਕ 'ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਇਹ ਦੱਬਣ ਦੀ ਕੋਸ਼ਿਸ਼ ਕਰਦਾ, ਜਿਹੜਾ ਬੰਦਾ ਬੋਲਦਾ ਨਾਲ ਦੀ ਨਾਲ ਉਹਦਾ ਸੰਮਣ, ਉਹਦਾ ਸੰਮਣ। ਇਹ ਕਹਿੰਦੇ ਸਾਨੂੰ ਜੀ ਉੱਥੇ ਲੁੱਟ ਲਿਆ ਜੀ, ਸਾਡੀ ਮੇਅਰ ਦੀ ਕੁਰਸੀ ਖੋਹ ਕੇ ਲੈ ਗਈ ਬੀਜੇਪੀ, ਲੁੱਟ ਕੇ ਲੈ ਗਈ, ਅਸੀਂ ਸੁਪਰੀਮ ਕੋਰਟ ਜਾਵਾਂਗੇ, ਲੋਕਤੰਤਰ ਦਾ ਘਾਣ ਹੋ ਗਿਆ, ਈਡੀ ਸਾਡੇ ਇਹਨੂੰ ਫੜਨ ਨੂੰ ਫੜੇ ਕੇਜਰੀਵਾਲ ਨੂੰ। ਤੁਹਾਡੇ ਵਾਰੀ ਘਾਣ ਹੁੰਦਾ ਜਨਾਬ, ਆਹ ਘਾਣ ਨਹੀਂ ਯਾਰ। ਆਹ ਬੈਠੀ ਆ ਬਿਰਧ ਵਿਚਾਰੀ, ਆਹ ਬੈਠੀ ਆ ਮਗਰ ਸਾਡੇ ਦੀ ਦਾਦੀ, ਰੋਜ਼ ਰੋਂਦੀ ਦੀਆਂ ਅੱਖਾਂ ਸੁੱਜੀਆਂ ਪਈਆਂ। ਇਹ ਘਾਣ ਨਹੀਂ? ਇਹ ਕਿਸੇ ਮਾਂ ਦਾ ਇਹਦਾ ਪੁੱਤ ਨਹੀਂ ਹੈਗਾ, ਇਹ ਇਹਦਾ ਖੂਨ ਨਹੀਂ? ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਏਜੰਟਾਂ ਦੇ ਫਸਾ ਤੇ ਖਲਾਨਾ ਕਰਤੇ। 10 ਮਾਨ ਸਾਹਿਬ, 10 ਪੰਚਿਆਂ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੀ ਸਰਕਾਰ ਤੇ ਕੱਢ ਕੇ ਦੇ ਰਿਕਾਰਡ। ਤੈਨੂੰ 2 ਸਾਲ ਹੋ ਗਏ, ਇੰਨੀਆਂ ਠੱਗੀਆਂ ਵੱਜੀਆਂ ਤੇਰੇ 2 ਸਾਲਾਂ 'ਚ, ਆ ਸ਼ਰਿਆ ਬਿਨਾਂ ਲਾਇਸੈਂਸਾਂ ਤੋਂ ਕੰਮ ਚੱਲਦਾ। 10 ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇ ਕੱਲ੍ਹ ਨੂੰ ਰਿਕਾਰਡ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ। 10 ਜੇ ਕੋਈ ਦਿੱਤਾ ਪਰਚਾ ਤਾਂ। ਸੋ ਇਸ ਕਰਕੇ ਇਹ ਗੱਪ ਰੋੜਨੇ ਬੰਦ ਕਰ, ਗੁੰਮਰਾਹ ਕਰਨਾ ਲੋਕਾਂ ਨੂੰ ਬੰਦ ਕਰ ਦੇ, ਚੁਟਕਲੇ ਸੁਣਾਉਣੇ, ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ। ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ, ਉਂਗਲਾਂ ਚੱਟੀ ਜਾਂਦੇ ਆ। ਇਹ ਸਮਝ ਕੇ ਤੇਰੀਆਂ ਚਾਲਾਂ ਨੂੰ ਲੋਕ। ਬਹੁਤ ਹੋ ਗਿਆ, ਕੁਛ ਕਰਨਾ ਚਾਹੁੰਦਾ ਅੱਜ ਵੀ ਕਹਿੰਦੇ ਆ ਪੰਜਾਬ ਲਈ ਕਰ, ਪਏ ਆ 3 ਸਾਲ ਤੇਰੇ ਕੋਲੇ। ਨਹੀਂ, ਇਹ ਲੋਕ ਹੈ ਬਹੁਤ ਵੱਡੀ ਤਾਕਤ ਆ, ਜ਼ਬਰ ਨਾਲ ਲੋਕ ਦਬਾਏ ਨਹੀਂ ਦਬਦੇ ਹੁੰਦੇ। ਇਹ ਬੜਾ ਵੱਡਾ ਭੁਲੇਖਾ ਪਾਲੀ ਬੈਠੇ। ਤੇਰਾ ਸਲਾਹਕਾਰ ਪਤਾ ਨਹੀਂ ਕਿਹੜਾ ਜਿਹੜਾ ਇਹੋ ਜਿਹੀਆਂ ਸਲਾਹਾਂ ਦਿੰਦਾ ਚੱਕ ਕੇ, ਇਹਨੂੰ ਵੀ ਬੰਦ, ਆਹ ਬੋਲਿਆ ਇਹਨੂੰ ਵੀ ਬੰਦ ਕਰ ਦਿਓ, ਆਹ ਬੋਲਿਆ ਇਹਨੂੰ ਵੀ ਬੰਦ ਕਰ ਦਿਓ।
ਸੋ ਇਸ ਕਰਕੇ ਬਾਈ ਤਿਆਰੀ ਫੁੱਲ ਰੱਖਣੀ ਆ ਨੌਜਵਾਨੋ। ਸਾਧਨ, ਟਰਾਲੀਆਂ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਜੋ ਵੀ ਜਿੱਥੋਂ ਵੀ ਆਉਣਾ ਹੈ, ਸਬਰ ਤੇ, ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਇਹਨਾਂ ਨੇ ਪੂਰਾ ਟਿੰਨ ਜਾ ਜ਼ੋਰ ਲਾਉਣਾ ਅੱਡੀ ਚੋਟੀ ਦਾ ਵੀ ਉਕਸਾ ਕੇ, ਭੜਕਾ ਕੇ, ਕਿਸੇ ਬਹਾਨੇ ਕੁੱਟ ਗਏ, ਜ਼ਬਰ ਕਰ ਗਏ, ਜੇਲ੍ਹਾਂ ਸਿੱਟ ਗਏ, ਸਿੱਟ ਲਾ, ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਿ ਕੋਈ ਗੱਲ ਨਹੀਂ, ਆਓ ਜਿਹਨੇ ਮਾਰਨੀਆਂ ਡਾਂਗਾਂ ਅਸੀਂ ਖਾਣ ਨੂੰ ਤਿਆਰ, ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ। ਇਹ ਤੁਹਾਡੇ ਵਿੱਚ ਬੰਦੇ ਵੀ ਵਾੜ ਸਕਦੇ ਆ, ਫਿੱਟ ਕਰ ਸਕਦੇ ਕੋਈ ਨਾ ਕੋਈ ਕਹਾਣੀ। ਹੁਣ ਇਹ ਪੂਰਾ ਵਰਤਾਂਤ ਆਪਣੇ ਮੀਡੀਆ ਛੱਡਣਗੇ ਪੂਰਾ, ਆਪਣੇ ਇਹਨਾਂ ਨੇ IT cell ਪੂਰਾ ਸਰਗਰਮ ਕਰਤਾ, ਆਪਣਾ ਮੀਡੀਆ ਸਰਗਰਮ ਕਰਤਾ ਖਰੀਦਿਆ ਹੋਇਆ, ਆਪਣੇ ਬੰਦੇ ਸਰਗਰਮ ਕਰਤੇ, ਭਾਨੇ ਦੀਆਂ ਪੁਰਾਣੀਆਂ ਵੀਡੀਓ 5-7 ਸਾਲ ਵਾਲੀਆਂ, ਇਹ ਜੀ ਐਂ ਬੋਲਦਾ ਰਿਹਾ, ਗਾਲਾਂ ਕੱਢਦਾ ਰਿਹਾ, ਉਹ ਜਦੋਂ ਕਰਦਾ ਰਿਹਾ ਪ੍ਰੋਡਿਊਸਰ ਵਰਗਿਆਂ ਨਾਲ ਉਦੋਂ ਸਾਰਿਆਂ ਨੂੰ ਪਤਾ। ਹੁਣ ਭਾਨਾ ਕੀ ਕਰਦਾ ਰਿਹਾ ਗੱਲ ਇਹ ਤੇ ਹੈ, ਪਰ ਇਹ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਨੇ ਦੇ ਹੱਕ 'ਚ ਕੋਈ ਆਵੇ ਨਾ, ਖੜੇ ਨਾ। ਮੈਂ ਫਿਰ ਕਹਿੰਦਾ ਪੰਜਾਬ ਦੇ ਲੋਕੋ, ਮਸਲਾ ਭਾਨਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਲੜਨ ਦਾ। ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ, ਜ਼ਬਰ ਕਿਸੇ ਤੇ ਵੀ ਢਾਉਣਗੇ, ਇਹ ਜ਼ੁਲਮ ਕਿਸੇ ਤੇ ਵੀ ਕਰਨਗੇ। ਬਹੁਤ ਕੋਸ਼ਿਸ਼ਾਂ, ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਹੜਾ ਮਾਹੌਲ ਬਣਾ ਦੇ। ਕੋਈ ਗੱਲ ਨਹੀਂ, ਜਿੱਥੇ ਕਦੇ ਵੀ ਸਾਨੂੰ ਘੇਰਦੇ ਆ, ਮੌਕੇ ਉੱਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ। ਨਾਲ ਦੀ ਨਾਲ ਇੱਕ ਅਫਵਾਹ ਹੋਰ ਫੈਲਾਉਣਗੇ, ਉਹ ਨਿਬੜ ਗਿਆ ਜੀ, ਨਿਬੜ ਗਿਆ ਜੀ। ਨਾ ਅਫਵਾਹ 'ਚ ਨਾ ਆ ਜਿਓ, ਨਿਬੜ ਤੋਂ ਬਣਾ। ਅੱਜ ਹੀ ਮੈਨੂੰ ਚਾਰ ਪੰਜ ਮੁੰਡਿਆਂ ਦੇ ਫੋਨ ਆਏ, ਕਹਿੰਦੇ ਭਾਈ ਨਿਬੜ ਗਿਆ। ਮੈਂ ਕਿਹਾ ਕੋਈ ਨਿਬੜਿਆ ਨਹੀਂ। ਜਿੰਨਾ ਚਿਰ ਸਾਡੇ ਮੂੰਹ ਚੋਂ ਗੱਲ ਨਹੀਂ ਸੁਣਦੇ ਕੋਈ, ਓਨਾ ਚਿਰ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਬੜ ਗਿਆ। ਇਹ ਅਫਵਾਹ ਛੱਡ ਕੇ ਕੋਸ਼ਿਸ਼ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਪਤਾ ਨੇ ਬੰਦੇ ਵਟਸਐਪ ਗਰੁੱਪਾਂ 'ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹਦਾ ਨਿਬੜ ਗਿਆ ਜੀ ਮਾਹੌਲ, ਤਾਂ ਉਹਦਾ ਉੱਥੇ ਹੋਣਾ ਹੀ ਨਹੀਂ, ਕੋਈ ਇਕੱਠ ਨਹੀਂ ਹੋਣਾ। ਜਾਂ ਪਤਾ ਕੀ ਕਰਦੇ ਆ, ਉੱਦੇ ਵੀ ਕਹਿੰਦੇ 29 ਵਾਲੇ ਦਿਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ, ਮੂਨਕ ਵਾਲਾ ਸੱਚੋ ਉਹਦੇ ਵਗ ਗਿਆ ਆਪਣੇ ਮੁੰਡਾ ਸਾਡੇ ਬੱਲਰਾਂ ਤੋਂ ਆਇਆ ਆਉਂਦੇ ਸਾਡੇ ਕੋਲ ਮੁੰਡੇ ਤਸਵੀਰ ਅੱਗੇ, ਉਹਨੂੰ ਕਹਿੰਦਾ ਉਹ ਤਾਂ ਕੋਈ ਜਾਣਦੇ ਨਹੀਂ, ਤੂੰ ਹੀ ਤੁਰਿਆ ਫਿਰਦਾ। ਇਹ ਕੋਸ਼ਿਸ਼ ਇਹ ਵੀ ਕਰਨਗੇ, WhatsApp ਗਰੁੱਪਾਂ 'ਚ ਪਾਉਣਗੇ, ਫੋਨ ਕਰਨਗੇ ਵੀ ਉੱਥੇ ਤਾਂ ਹੁਣ ਇਕੱਠ ਨਹੀਂ ਹੁੰਦਾ ਜੀ, ਰਾਜੀਨਾਮਾ ਹੋ ਗਿਆ ਜੀ, ਨਿਬੜ ਗਿਆ ਜੀ, ਉਹ ਤਾਂ ਵਾਪਸ ਲੈ ਲਿਆ ਜੀ ਉਹਨਾਂ ਨੇ। ਨਾ, ਜਿੰਨਾ ਚਿਰ ਸਾਡੇ ਮੂੰਹ ਦੇ ਵਿੱਚੋਂ, ਮੈਂ ਬਾਰ-ਬਾਰ ਗੱਲ ਕਹਿੰਦਾ, ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ, ਓਨਾ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ। 3 ਤਰੀਕ ਦਾ ਪ੍ਰੋਗਰਾਮ 10 ਵਜੇ ਭਗਵੰਤ ਦੇ ਘਰ ਦੇ ਅੱਗੇ ਆਉਣਾ, ਸੰਗਰੂਰ ਜਿਹੜਾ
ਵੇਰਕਾ ਦਾ ਪਲਾਂਟ ਉਹਦੇ ਨੇੜੇ ਆ ਬਾਈ।
ਵੇਰਕਾ ਦੇ ਪਲਾਂਟ ਦੇ ਨੇੜੇ ਆ, ਡ੍ਰੀਮਲੈਂਡ।
ਡ੍ਰੀਮਲੈਂਡ ਕਲੋਨੀ।
ਡ੍ਰੀਮਲੈਂਡ ਭਰ ਲਿਓ ਆਪਣਾ ਇਹਦੇ ਉੱਤੇ, ਆਪਣੇ ਮੋਬਾਈਲਾਂ ਦੇ ਉੱਤੇ, ਡ੍ਰੀਮਲੈਂਡ ਕਲੋਨੀ WhatsApp ਕੀ ਹੈ, ਵੇਰਕਾ,
ਗੂਗਲ ਮੈਪ ਤੇ ਆਇਆ।
ਵੇਰਕਾ ਮੈਂ।
ਵੇਰਕਾ ਮਿਲਕ ਪਲਾਂਟ ਆ ਵੇਰਕੇ ਵਾਲਾ, ਉਹਦੇ ਕੋਲੇ ਆ ਡ੍ਰੀਮਲੈਂਡ ਕਲੋਨੀ ਹੈ, ਪਟਿਆਲਾ ਬਾਈਪਾਸ ਦੇ ਨਾਲ,
ਹਾਂ ਹਾਂ, ਪਟਿਆਲਾ ਬਾਈਪਾਸ ਦੇ ਨਾਲ ਆ।
ਹਾਂ, ਨੇੜੇ ਹੀ।
ਪਟਿਆਲਾ ਬਾਈਪਾਸ ਦੇ ਨੇੜੇ ਆ।
ਹਾਂਜੀ।
ਹਰ ਹਾਲ 'ਚ ਉੱਥੇ ਪਹੁੰਚਣਾ, ਕੋਈ ਗੱਲ ਨਹੀਂ।
ਜੇ ਇਹ ਸਾਡੇ ਤੇ ਜ਼ਬਰ ਢਾਊਗਾ ਤੇ ਇਹਦਾ ਜ਼ਬਰ ਇਹਦੇ ਤਾਬੂਤ 'ਚ ਇਹ ਟੋਪੀ ਵਾਲਾ ਕਿੱਲ ਹੋਊਗਾ। ਹੰਕਾਰ ਨੂੰ ਹਮੇਸ਼ਾ ਮਾਰ ਹੁੰਦੀ ਹੈ। ਕੋਈ ਗੱਲ ਨਹੀਂ, ਜ਼ਬਰ ਦਾ ਸਾਹਮਣਾ ਕਰਨ ਨੂੰ ਤਿਆਰ। ਮਾਰ ਡਾਂਗਾਂ, ਚਲਾ ਗੋਲੀਆਂ, ਜੋ ਤੇਰੀ ਭੁੱਖ ਰਹਿੰਦੀ ਹੈ ਮਿਟਾ ਲਾ, ਛੱਡੀ ਨਾ ਕਸਰ ਕੋਈ। ਪਰ ਉਹਦੇ ਨੌਜਵਾਨੋ, ਮੌਕੇ ਵਾਰ-ਵਾਰ ਨਹੀਂ ਆਉਂਦੇ, ਤੁਹਾਨੂੰ ਦੱਸ ਦਿੰਦਾ। ਜੇ ਪਹਿਲਾਂ ਰਹਿੰਦੇ ਵੀ ਸਮੇਂ ਅਸੀਂ ਉੱਠ ਖੜਦੇ ਨਾ, ਜੋ ਉਦੋਂ ਡਰ ਕੇ ਘਰਾਂ 'ਚ ਵੜ ਗਏ ਸੀਗੇ, ਦਹਿਸ਼ਤ ਫੈਲਾਤੀ ਸੀ, ਆਹ ਦਿਨ ਨਹੀਂ ਸੀ ਆਉਣੇ। ਜੇ ਹੁਣ ਵੀ ਐਂ ਵੜ ਗਏ ਤਾਂ ਸਮਝ ਲਓ ਆਉਣ ਵਾਲੇ ਸਮੇਂ ਸਭ ਨੂੰ ਲਪੇਟੀ ਤੁਰੇ ਆਉਣਗੇ। ਇੱਕ ਬੰਦਾ ਵੀ ਕੋਈ ਟਿੱਪਣੀ, ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਹੈ। ਜਗਦੀਪ ਥਲੀ ਦਾ ਅੱਜ ਕੈਮਰੇਮੈਨ ਦਾ ਕੈਮਰਾ ਖੋਇਆ ਗਿਆ, ਭੰਨਿਆ ਗਿਆ। ਇੱਕ ਮੁੰਡਾ ਹਰੀਸ਼ ਹਰੀਸ਼ ਸੀਗਾ ਕੋਈ ਸਟੇਟ ਟੀਵੀ ਵਾਲਾ, ਕੋਈ ਦਾ ਸਟੇਟ ਪਤਾ ਨਹੀਂ ਚੈਨਲ ਦਾ ਨਾਂ ਇਸ ਕਰਕੇ ਹੈ। ਉਹ ਪੱਤਰਕਾਰ ਨੂੰ ਧੱਕੇ ਮਾਰੇ ਗਏ ਅੱਜ। ਕਸਰ ਕੋਈ ਨਹੀਂ ਛੱਡ ਰਹੇ ਅੱਜ ਇਹ। ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ, ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ। ਕੋਈ ਹੋਰ ਗੱਲ ਦੱਸੋ ਬਈ, ਕੋਈ ਕਹਿਣ ਵਾਲੀ ਹੈ ਤਾਂ। ਹਾਂਜੀ।
ਭਾਈ ਇਹੀ ਸੀ ਵੀ ਜਿਹੜਾ ਦੇ ਹੱਕ 'ਚ ਬੋਲਦਾ ਉਹਦੇ ਨਾਲ ਧੱਕਾ ਹੋ ਰਿਹਾ। ਇੱਕ ਵੀ ਉਹਦੇ ਪਿੰਡਾਂ 'ਚ ਵੀ ਘੇਰੇ ਜਾ ਸਕਦੇ, ਉਹ ਸਾਰਾ ਪਹਿਲਾਂ ਹੀ ਮਨੋਬਲ ਤੁਹਾਡਾ ਸਹੀ ਹੋਵੇ ਨਾ।
ਮਨੋਬਲ ਪੂਰਾ ਮਜ਼ਬੂਤ ਰੱਖਣਾ, ਮਜ਼ਬੂਤ। ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜ਼ਬਰ ਦਾ ਟਾਕਰਾ ਕੀਤਾ, ਗੋਡੇ ਨਹੀਂ ਟੇਕੇ। ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜਾਣੀ ਸਾਰੀ। ਤੇ ਚੇਤੇ ਕਰ ਲਿਓ ਕਿਵੇਂ ਸਾਡੇ ਸਾਹਿਬਜ਼ਾਦਿਆਂ ਨੂੰ ਤੇ ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਝ ਹੋਇਆ, ਤਸੀਹੇ ਦਿੱਤੇ ਗਏ, ਕੀ ਕੁਝ ਹੋਇਆ, ਔਰ ਉਹਨਾਂ ਨੇ ਮੁਕਾਬਲਾ ਕੀਤਾ ਹੀ ਡਟ ਕੇ ਜ਼ਬਰ ਦਾ। ਐਵੇਂ ਨਾ ਉਹ ਕਰਿਆ ਕਰੋ। ਆ ਜਾਓ 3 ਤਰੀਕ ਨੂੰ 10 ਵਜੇ ਭਗਵੰਤ ਮਾਨ ਦੇ ਘਰ ਦੇ ਅੱਗੇ, ਸੰਗਰੂਰ ਮੇਰਕਾ ਮਿਲਕ ਪਲਾਂਟ ਦੇ ਕੋਲੇ, ਡ੍ਰੀਮਲੈਂਡ ਕਲੋਨੀ, 10 ਵਜੇ ਮਿਲਦੇ ਹਾਂ ਜੀ। ਉਹਦੇ ਤਕੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।